ਅਸੀਂ ਤਾਂ ਨਾਂ ਵੀ ਸੋਚੇ ਹੋਏ ਸੀ ਵੀ ਜਦ ਸੂਏਗੀ ਫਿਰ ਅਸੀਂ ਨਾਂ ਵੀ ਉਹਨਾਂ ਦੇ ਰੱਖਾਂਗੇ, ਪਰ ਸਾਨੂੰ ਨਹੀਂ ਸੀ ਪਤਾ ਵੀ ਸੂਣ ਤੋਂ ਪਹਿਲਾਂ ਹੀ ਉਹਨੇ ਮਰ ਜਾਣਾ। ਸਾਡੇ ਗੁਆਂਢੀ ਵੀ ਦੱਸਦੇ ਸੀ ਵੀ ਸੱਪ ਤੁਰੇ ਫਿਰਦੇ ਆ ਤੁਹਾਡੇ ਘਰਾਂ ਕੋਲ। ਤੇ ਮੰਮਾ ਨੂੰ ਉਦਣ ਵੀ ਆ ਕੇ ਦੱਸਿਆ ਸੀ ਵੀ ਉਹ ਕਹਿੰਦੇ ਨੇ ਵੀ ਸੱਪ ਤੁਰੇ ਫਿਰਦੇ ਆ। ਮੇਰੀ ਭੈਣ ਨੇ ਵੀ ਕਈ ਵਾਰੀ ਵੇਖੇ ਸੱਪ।
ਇਹ ਸੋਹਣਾ ਵਾਲੀ ਸੀ ਪੁੱਤ ਮੱਝ?
ਹਾਂਜੀ, ਉਹ ਸੂਣ ਵਾਲੀ ਸੀ। ਅਸੀਂ ਤਾਂ
ਕੀ ਨਾਂ ਕੀ ਬੇਟਾ?
ਮਨਦੀਪ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਦਸਵੀਂ ਚ।
ਦਸਵੀਂ 'ਚ। ਕਿੰਨੇ ਭੈਣ ਭਰਾ ਪੁੱਤ?
ਅਸੀਂ ਪੰਜ ਭੈਣਾਂ ਹਾਂ।
ਪੰਜ ਭੈਣਾਂ ਹੈ। ਤੇ ਪੁੱਤ ਕੀ ਗਿਆ ਮੱਝ ਨੂੰ ਕੀ ਬਣਿਆ ਸੀ?
ਸਾਡੀ ਮੱਝ ਨੂੰ ਪਤਾ ਨਹੀਂ ਕੀ ਹੋਇਆ।
ਹੈਂ?
ਸੂਣ ਵਾਲੀ ਸਾਡੀ ਮੱਝ ਸੀ। ਸਾਨ- ਅੱਗੇ ਸਾਡਾ ਬੱਚਾ ਵੀ ਐਵੇਂ ਮਰ ਗਿਆ ਚਮੜੀ ਦੇ ਰੋਗ ਨਾਲ। ਸੱਪ ਫਿਰਨ ਦੇ ਸੀ ਕਿੱਦਣ ਦੇ ਸਾਡੇ ਘਰਾਂ ਕੋਲ। ਮੈਂ ਮੰਮਾ ਨੂੰ ਵੀ ਕਿਹਾ ਸੀ ਵੀ ਸੱਪ ਘੁੰਮਦੇ ਫਿਰਦੇ ਆ, ਨਿਗਾਹ ਰੱਖਿਓ, ਪਰ ਫੇਰ ਵੀ ਅੱਜ ਸਾਡੀ ਝੋਟੀ ਨੂੰ ਲੜ ਹੀ ਗਿਆ।
ਸੱਪ ਲੜ ਗਿਆ ਪੁੱਤ?
ਹਾਂਜੀ।
ਕੋਈ ਗੱਲ ਨੀ ਪੁੱਤ।
ਸਾਡੇ ਗੁਆਂਢੀ ਵੀ ਦੱਸਦੇ ਸੀ ਵੀ ਸੱਪ ਤੁਰੇ ਫਿਰਦੇ ਆ ਤੁਹਾਡੇ ਘਰਾਂ ਕੋਲ। ਤੇ ਮੰਮਾ ਨੂੰ ਉਦਣ ਵੀ ਆ ਕੇ ਦੱਸਿਆ ਸੀ ਵੀ ਉਹ ਕਹਿੰਦੇ ਨੇ ਵੀ ਸੱਪ ਤੁਰੇ ਫਿਰਦੇ ਆ। ਮੇਰੀ ਭੈਣ ਨੇ ਵੀ ਕਈ ਵਾਰੀ ਵੇਖੇ ਸੱਪ।
ਇਹ ਸੋਹਣਾ ਵਾਲੀ ਸੀ ਪੁੱਤ ਮੱਝ?
ਹਾਂਜੀ, ਉਹ ਸੂਣ ਵਾਲੀ ਸੀ। ਅਸੀਂ ਤਾਂ ਨਾਂ ਵੀ ਸੋਚੇ ਹੋਏ ਸੀ ਵੀ ਜਦ ਸੂਏਗੀ ਫਿਰ ਅਸੀਂ ਨਾਂ ਵੀ ਉਹਨਾਂ ਦੇ ਰੱਖਾਂਗੇ, ਪਰ ਸਾਨੂੰ ਨਹੀਂ ਸੀ ਪਤਾ ਵੀ ਸੂਣ ਤੋਂ ਪਹਿਲਾਂ ਹੀ ਉਹਨੇ ਮਰ ਜਾਣਾ।
ਜਿਸ ਤਨ ਲੱਗੀਆਂ ਸੋਈ ਜਾਣੇ। ਅੱਜ ਤੁਹਾਨੂੰ ਇੱਕ ਪਰਿਵਾਰ ਦੇ ਨਾਲ ਇੱਕ ਘਟਨਾ ਵਾਪਰਦੀ ਏ। ਗਰੀਬ ਪਰਿਵਾਰ ਏ, ਪੰਜ ਧੀਆਂ ਦਾ ਬਾਪ, ਤੇ ਉਹਨਾਂ ਦੇ ਵੱਲੋਂ ਇੱਕ ਛੋਟੀ ਜੀ ਕੱਟੀ ਲੈ ਕੇ ਪਾਲੀ ਜਾਂਦੀ ਏ, ਪਰ ਅੱਜ ਜਦੋਂ ਸੂਣ ਵਾਲੀ ਹੁੰਦੀ ਤਾਂ ਉਸ ਤੋਂ ਪਹਿਲਾਂ ਸੱਪ ਲੜ ਜਾਂਦਾ ਤੇ ਮੌਤ ਹੋ ਜਾਂਦੀ ਏ। ਘਰ ਦੇ ਵਿੱਚ ਬੱਚੇ ਨੇ, ਰੋ ਰੋ ਕੇ ਬੱਚਿਆਂ ਦਾ ਵੀ ਬੁਰਾ ਹਾਲ ਏ ਕਿ ਉਹਨਾਂ ਦੇ ਵੱਲੋਂ ਆਪਣੇ ਹੱਥੀਂ ਪਾਲੀ ਤੇ ਅੱਜ ਉਹਨੂੰ ਬਾਹਰ ਜਾ ਕੇ ਨੱਪਣ ਦੀ ਜਿਹੜੀ ਕਿ ਨੌਬਤ ਆ ਗਈ ਹੈਗੀ ਹੈ। ਤਾਂ ਤਸਵੀਰ ਵੇਖ ਲਓ ਤੁਸੀਂ, ਇਹ ਬਾਪ ਏ, ਪੰਜ ਬੇਟੀਆਂ ਨੇ, ਗੁਰਸਿੱਖ ਪਰਿਵਾਰ ਏ, ਪੂਰਾ ਅੰਮ੍ਰਿਤਧਾਰੀ ਪਰਿਵਾਰ ਏ, ਬੱਚਿਆਂ ਤੱਕ ਜਿਹੜੇ ਨੇ ਅੰਮ੍ਰਿਤਧਾਰੀ ਨੇ ਸਾਰੇ। ਤੁਸੀਂ ਇਹਨਾਂ ਦਾ ਬੱਚਿਆਂ ਦਾ ਵੀ ਰੋ ਰੋ ਕੇ ਬੁਰਾ ਹਾਲ ਏ ਤੇ ਬਾਪ ਹੈਗੇ ਇਹਨਾਂ ਨਾਲ, ਉਹਨਾਂ ਨਾਲ ਵੀ ਗੱਲਬਾਤ ਵੀ ਕਰਾਂਗੇ। ਕੀ ਨਾਮ ਕੀ ਵੀਰੇ?
ਪ੍ਰੇਮ ਸਿੰਘ ਜੀ।
ਪ੍ਰੇਮ ਵੀਰ, ਕਿੰਨੇ ਬੱਚੇ ਆਪਣੇ ਕੋਲ?
ਪੰਜ ਬੇਟੀਆਂ ਜੀ।
ਪੰਜੇ ਬੇਟੀਆਂ, ਗੁਰਸਿੱਖ ਪਰਿਵਾਰ ਸਾਰਾ ਹੀ ਹੈ।
ਹਾਂਜੀ, ਸਾਰਾ ਅੰਮ੍ਰਿਤਧਾਰੀ ਪਰਿਵਾਰ ਹੈ ਜੀ।
ਤੇ ਕੀ ਗੱਲ ਕੀ ਬਣੀ ਮੱਝ ਨੂੰ?
ਬਸ ਪਤਾ ਨਹੀਂ ਉਹਦੀ ਕਿਸਮਤ ਮਾੜੀ ਸਾਡੀ। ਮੈਂ ਸੀਰੀ ਲੱਗਾ ਹਾਂ, ਮੈਂ ਤੇਰਾਂ ਚੌਦਾਂ ਸਾਲ ਲਾਏ, ਉਹਨਾਂ ਨੇ ਮੈਨੂੰ ਦਾਨ ਕੀਤੀ ਸੀ ਨਿੱਕੀ ਜੀ, ਬੱਚਿਆਂ ਨੇ ਪਾਲ ਲਈ ਜੀ ਬੜੀ ਔਖੀ, ਪੁੱਤਾਂ ਤੋਂ ਵੀ ਵੱਧ ਪਾਲੀ ਸੀ। ਅਗਲੇ ਮਹੀਨੇ ਉਹਨੇ ਸੂ ਪੈਣਾ ਸੀ, ਤਿਆਰੀ ਸੀ, ਬਸ ਕੋਈ ਦਸ ਪੰਦਰਾਂ ਦਿਨ ਹੀ ਰਹਿ ਗਏ ਸੀ।
ਤੇ ਅਚਾਨਕ ਕਿਤੇ ਸੱਪ ਆਇਆ ਝੋਨੇ 'ਚੋਂ ਜੀ, ਸੱਪ ਲੜ ਕੇ ਉਹਦੀ ਮੈਂ ਇਲਾਜ ਵੀ ਕਰਾਇਆ, ਪਤਾ ਲੱਗਾ ਡਾਕਟਰ ਤੋਂ, ਟੀਕੇ ਟੂਕੇ ਵੀ ਲਵਾਏ ਜੀ, ਤੇ ਉਹਦੀ ਮੌਤ ਹੋ ਗਈ ਜੀ।
ਹੂੰ
ਤੇ ਮੈਨੂੰ ਇਹੋ ਹੀ ਆਸਰਾ, ਮੈਂ ਪੰਜ ਛੇ ਮਹੀਨੇ ਹੋ ਗਏ ਮੰਜੀ ਤੇ ਆ ਜੀ। ਪੀੜੀਆ ਮੈਨੂੰ ਬਹੁਤ ਜ਼ਿਆਦਾ ਸੀ, ਮੈਂ ਮਸਾਂ ਬਚਿਆ, ਬੜੀ ਹੈਲਪ ਕੀਤੀ ਬਾਬਾ ਜੀ ਨੇ ਮੇਰੀ। ਮੈਂ ਇਲਾਜ ਕਰਾਉਣਾ ਵੀ ਔਖਾ ਹੋ ਗਿਆ, ਦਵਾਈ ਚੱਲ ਰਹੀ, ਛੇ ਮਹੀਨੇ ਹੋ ਗਏ ਮੈਂ ਮੰਜੀ ਤੇ ਆ ਜੀ। ਬੇਟੀਆਂ ਦਾ ਵੀ ਖਰਚਾ ਕਰਦੇ, ਤੁਹਾਨੂੰ ਪਤਾ ਅੱਜ ਕੱਲ੍ਹ ਹਾਲਾਤ ਬਹੁਤ ਮਾੜੇ, ਖਰਚੇ ਬਹੁਤ ਨੇ, ਬੜੀਆਂ ਔਖੀਆਂ ਬੇਟੀਆਂ ਪੜ੍ਹਾ ਰਿਹਾ ਜੀ। ਤੇ ਮੈਂ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਜੀ, ਕੋਈ ਮੇਰੀ ਹੈਲਪ ਕੀਤੀ ਜਾਵੇ ਤੇ ਮੈਂ ਇਹਨਾਂ ਬੱਚਿਆਂ ਨੂੰ ਕੋਈ ਹੋਰ ਨਿੱਕੀ ਮੋਟੀ ਲੈ ਕੇ ਜੀ ਪਾਲ ਪਾਲ ਕੇ ਵੱਡੀ ਕਰਕੇ, ਇਹਦਾ ਦੁੱਖ ਮੈਨੂੰ ਵੀ ਮੇਰਾ ਇਹ ਸੀ ਵੀ ਚਲੋ ਜੀ ਦੁੱਧ ਪਾਵਾਂਗੇ, ਘਰ ਦਾ ਲੂਣ ਮਿਰਚ ਘਰ ਦਾ ਖਰਚਾ ਚੱਲ ਪਊਗਾ ਜੀ, ਇਹਦਾ ਹੀ ਆਸਰਾ ਸੀ। ਅੱਜ ਉਹ ਵੀ ਮੇਰੇ ਕੋਲੋਂ ਖੋ ਗਿਆ ਜੀ, ਮੋਰ ਮੇਰੇ ਕੋਲੇ ਕੋਈ ਰੁਜ਼ਗਾਰ ਨਹੀਂ ਹੈਗਾ।
ਇਹ ਵੀਰ ਗੁਰਸਿੱਖ ਹੈ, ਮਨ ਭਰ ਆਉਂਦਾ ਹੈ। ਬੱਚੇ ਵੀ ਨੇ ਨਿੱਕੇ ਨਿੱਕੇ ਨੇ, ਬੱਚਿਆਂ ਦਾ ਵੀ ਜਿਹੜਾ ਰੋ ਰੋ ਕੇ ਬੁਰਾ ਹਾਲ ਹੈ। ਤੇ ਅਸੀਂ ਤਾਂ ਐਨ ਆਰ I ਭਰਾ ਹੈਗੇ ਨੇ ਜਾਂ ਕੋਈ ਸਮਾਜ ਸੇਵੀ ਸੰਸਥਾਵਾਂ ਹੈਗੀਆਂ ਨੇ, ਉਹਨਾਂ ਨੂੰ ਅਪੀਲ ਹੀ ਕਰ ਸਕਦੇ ਹਾਂ ਕਿ ਇਸ ਪਰਿਵਾਰ ਦੀ ਬਾਂਹ ਫੜੀ ਜਾਵੇ। ਗੁਰਸਿੱਖ ਪਰਿਵਾਰ ਹੈਗਾ, ਪੰਜ ਬੇਟੀਆਂ ਦਾ ਬਾਪ ਏ, ਕੋਈ ਕਮਾਉਣ ਵਾਲਾ ਨਹੀਂ ਹੈਗਾ, ਆਪ ਖੁਦ ਵੀ ਜਿਹੜਾ ਬਿਮਾਰ ਹੈ, ਆਪ ਵੀ ਮੰਜੇ ਤੇ ਆ। ਇੱਕ ਮੱਝ ਦਾ ਆਸਰਾ ਸੀ ਜਿਹੜੀ ਕਰੀਬ ਅੱਜ ਤੋਂ ਵੀਹ ਪੱਚੀ ਦਿਨ ਬਾਅਦ ਇਹਨੇ ਸੂਣਾ ਸੀ ਤਾਂ ਦੁੱਧ ਦੇ ਨਾਲ ਗੁਜ਼ਾਰਾ ਕਰਦਾ ਸੀਗਾ, ਆਸ ਸੀ ਕਿ ਚੱਲੇਗਾ, ਪਰ ਉਹ ਵੀ ਸੱਪ ਲੜ ਕੇ ਜਿਹੜੀ ਉਹਦੀ ਵੀ ਮੌਤ ਹੋ ਚੁੱਕੀ ਹੈ। ਪਰਿਵਾਰ ਦਾ ਰੋ ਰੋ ਕੇ ਬੱਚਿਆਂ ਦਾ ਬੁਰਾ ਹਾਲ ਹੈ। ਤੇ ਅਪੀਲ ਕਰਦੇ ਹਾਂ ਕਿ ਕੋਈ ਸਹਿਯੋਗੀ ਸੱਜਣ, ਕੋਈ ਵੀ ਹੈਗੀ ਦਾਨੀ ਸੱਜਣ ਜਿਹੜਾ ਇਹਨਾਂ ਨਾਲ ਸੰਪਰਕ ਕਰ ਸਕੇ। ਇਸ ਪਰਿਵਾਰ ਦਾ ਨੰਬਰ ਵੀ ਅਸੀਂ ਨਾਲ ਐਡ ਕਰ ਰਹੇ ਹਾਂ, ਤੁਸੀਂ ਇਸ ਪਰਿਵਾਰ ਦੇ ਇਸ ਦੇ ਨਾਲ ਨੰਬਰ ਨਾਲ ਸੰਪਰਕ ਕਰਕੇ ਤੇ ਤੁਸੀਂ ਇਹਨਾਂ ਦੀ ਮਦਦ ਜਿਹੜੀ ਵੀ ਵੱਧ ਤੋਂ ਵੱਧ ਕੀਤੀ ਜਾਵੇ। ਜਿੰਨੇ ਜੋਗੇ ਹੋਏ ਅਸੀਂ ਵੀ ਸਾਥ ਜ਼ਰੂਰ ਦਿਆਂਗੇ, ਤਾਂ ਅਸੀਂ ਆਪਣਾ ਵੀ ਨੰਬਰ ਦਿਆਂਗੇ, ਜੇ ਕਿਸੇ ਸੰਪਰਕ ਕਰਨਾ ਚਾਹੇ ਤਾਂ ਮੇਰੇ ਨਾਲ ਹੀ ਸੰਪਰਕ ਕਰਕੇ ਇਸ ਪਰਿਵਾਰ ਦੇ ਨਾਲ ਸਿੱਧੀ ਤੁਹਾਡੀ ਗੱਲਬਾਤ ਕਰਵਾਵਾਂਗੇ। ਤੇ ਐਡਰੈਸ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ, ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਲੱਧੂ ਵਾਲਾ ਪਿੰਡ ਮਸਤੇ ਕੇ ਮਹਾਜ ਦੇ ਵਿੱਚ ਵੱਜਦਾ ਹੈ ਲੱਧੂ ਵਾਲਾ ਪਿੰਡ, ਜਿੱਥੇ ਇਹ ਵੀਰ ਹੈਗਾ। ਵੀਰ ਦੇ ਨਾਮ ਨੰਬਰ ਵੀਰ ਜੀ, ਵੀਰ ਜੀ ਨੰਬਰ ਕੀ ਤੁਹਾਡਾ ਮੋਬਾਈਲ ਨੰਬਰ ਆ?
ਪੰਝੱਤਰ ਅੱਠ ਨੱਬੇ ਛਿਆਨਵੇਂ ਇੱਕ ਤਰੇਹਠ ਜੀ, ਪੰਝੱਤਰ ਅੱਠ ਨੱਬੇ ਛਿਆਨਵੇਂ ਇੱਕ ਤਰੇਹਠ ਜੀ।
ਦੁਬਾਰਾ ਫਿਰ ਬੋਲ ਦੇਣਾ।
WhatsApp number ਹੈਗਾ ਜੀ ਬਿਆਸੀ ਛੇ ਪੰਤਾਲੀ ਛਿਆਨਵੇਂ ਇੱਕ ਤਰੇਹਠ।
ਇਹ ਵੀਰ ਦਾ ਨੰਬਰ ਹੈ, ਤੁਸੀਂ ਇਹਦੇ ਨਾਲ ਸੰਪਰਕ ਕਰ ਸਕਦੇ ਜੀ। ਤੇ ਇਹ ਬੱਚੇ ਤੁਸੀਂ ਫਿਰ ਦੇਖ ਸਕਦੇ ਜੀ, ਗੁਰਸਿੱਖ ਪ- ਪਰਿਵਾਰ ਹੈ ਸਾਰਾ, ਕਿ ਇਹਨਾਂ ਨੂੰ ਆਸ ਹੋ ਜੇ ਜੇ ਇਹਨਾਂ ਦੇ ਘਰ ਦੇ ਵਿੱਚ ਦੁਬਾਰਾ ਦੁੱਧ ਆ ਜੇ ਤੇ ਇਹਨਾਂ ਦਾ ਵੀ ਗੁਜ਼ਾਰਾ ਜਿਹੜਾ ਕਿ ਚੱਲ ਸਕਦਾ ਹੈ। ਤੇ ਆਸ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਗਰੀਬ ਪਰਿਵਾਰ, ਗੁਰਸਿੱਖ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਵੇ।